ਸਤਿ ਸ਼੍ਰੀ ਅਕਾਲ, ਸਾਡਾ ਚੈਨਲ ਦੇਖਦੇ ਤਮਾਮ ਦਰਸ਼ਕਾਂ ਦਾ ਸਵਾਗਤ ਹੈ। ਮੈਂ ਹਾਂ ਸੁਪਿੰਦਰ ਜੱਜੀ। ਪੱਤਰਕਾਰ ਸਾਥੀ ਰਾਜਕੁਮਾਰ ਰਾਜਾ ਨੇ ਵਾਤਾਵਰਣ ਨੂੰ ਬਚਾਉਣ ਅਤੇ ਨਰੋਏ ਸਮਾਜ ਦੀ ਸਿਰਜਣਾ ਨੂੰ ਲੈ ਕੇ ਆਪਣੇ ਜਨਮ ਦਿਨ ਤੇ ਪੱਤਰਕਾਰ ਸਾਥੀਆਂ ਨਾਲ ਮਿਲ ਕੇ ਬੂਟੇ ਲਗਾਏ ਅਤੇ ਸੁਨੇਹਾ ਦਿੱਤਾ ਕਿ ਇੱਕ ਬੂਟਾ ਲਗਾਉਣ ਨਾਲ ਫਰਕ ਤਾਂ ਪੈਂਦਾ ਹੈ। ਆਓ ਅਸੀਂ ਵੀ ਵਾਤਾਵਰਣ ਦੀ ਸ਼ੁੱਧਤਾ ਦੇ ਲਈ ਆਪਣੇ ਸੱਜਣਾ ਮਿੱਤਰਾਂ ਨਾਲ ਮਿਲ ਕੇ ਖੁਸ਼ੀਆਂ ਦੇ ਪਲ ਨੂੰ ਸਾਂਝੇ ਕਰਦੇ ਹੋਏ ਬੂਟੇ ਲਗਾ ਕੇ ਆਉਣ ਵਾਲੀ ਨਸਲਾਂ ਲਈ ਸ਼ੁੱਧ ਆਕਸੀਜਨ ਪੈਦਾ ਕਰ ਸਕੀਏ, ਜਿਵੇਂ ਕਿ ਸਾਡੇ ਵੱਡੇ ਵਡੇਰਿਆਂ ਨੇ ਸਾਡੇ ਲਈ ਕੀਤੀ, ਅਤੇ ਸਮਾਜ ਵਿੱਚ ਵਿੱਦਿਅਕ ਅਦਾਰਿਆਂ ਵਿੱਚ ਵੀ ਜਾ ਕੇ ਨੌਜਵਾਨਾਂ ਨੂੰ ਵਾਤਾਵਰਣ ਦੀ ਸ਼ੁੱਧਤਾ ਦੇ ਲਈ ਪ੍ਰੇਰਿਤ ਕਰ ਸਕੀਏ, ਤਾਂ ਜੋ ਵੱਧ ਤੋਂ ਵੱਧ ਧਰਤੀ ਦੇ ਪਾਣੀ ਨੂੰ ਬਚਾਉਣ ਲਈ ਅਤੇ ਵਾਤਾਵਰਣ ਨੂੰ ਸ਼ੁੱਧ ਬਣਾਉਣ ਲਈ ਨੌਜਵਾਨ ਪੀੜ੍ਹੀ ਵੀ ਵੱਧ ਚੜ੍ਹ ਕੇ ਅੱਗੇ ਆਵੇ ਅਤੇ ਅਸੀਂ ਸਾਰੇ ਮਿਲ ਜੁਲ ਕੇ ਆਪਣੇ ਜਨਮ ਦਿਨ, ਆਪਣੀ ਮੈਰਿਜ ਸਾਲਗਿਰਾ ਅਤੇ ਦੁਨੀਆ ਤੋਂ ਰੁਖਸਤ ਹੋ ਚੁੱਕੇ ਆਪਣੇ ਪਿਆਰਿਆਂ ਦੀ ਯਾਦ ਵਿੱਚ ਬੂਟਾ ਲਗਾ ਕੇ ਇਹ ਕਹੀਏ, ਫਰਕ ਤਾਂ ਪੈਂਦਾ ਹੈ।
ਕੋਈ ਵੀ ਮੌਕਾ ਹੋਵੇ, ਕੁਦਰਤ ਨੂੰ ਬਚਾਉਣ ਲਈ ਸਾਨੂੰ ਰੁੱਖ ਜ਼ਰੂਰ ਲਗਾਉਣੇ ਚਾਹੀਦੇ ਹਨ, ਕਿਉਂਕਿ ਰੁੱਖ ਲਗਾਉਣ ਨਾਲ ਫਰਕ ਤਾਂ ਪੈਂਦਾ ਹੈ।
ਪਰਿਆਵਰਨ ਨੂੰ ਬਚਾਉਣ ਦੇ ਲਈ ਤੇ ਆਪਣੀ ਆਉਣ ਵਾਲੀ ਜਨਰੇਸ਼ਨ ਦੇ ਲਈ ਇੱਕ ਰੁੱਖ ਲਾਣਾ ਬਣਦਾ ਹੈ, ਕਿਉਂਕਿ ਇੱਕ ਰੁੱਖ ਲਾਉਣ ਦੇ ਨਾਲ ਫਰਕ ਤਾਂ ਪੈਂਦਾ ਹੈ।
ਫਰਕ ਤਾਂ ਪੈਂਦਾ ਹੈ।
ਨੰਗਲ ਤੋਂ ਸੁਖਵਿੰਦਰ ਸਾਕਾ ਦੇ ਨਾਲ ਸੁਪਿੰਦਰ ਜੱਜੀ ਦੀ ਰਿਪੋਰਟ।
ਹਾਂਜੀ।
ਹਾਂਜੀ ਰਾਜੀ, ਅੱਜ ਜਨਮ ਦਿਨ ਮੌਕੇ ਰੁੱਖ ਲਗਾਇਆ, ਕੀ ਸੰਦੇਸ਼ ਦੇਣਾ ਚਾਹੋਗੇ ਬਾਕੀਆਂ ਨੂੰ?
ਜੀ ਬਿਲਕੁਲ, ਖੁਸ਼ੀ ਦਾ ਕੋਈ ਵੀ ਮੌਕਾ ਹੋਵੇ ਤਾਂ ਸਾਨੂੰ ਪਰਿਆਵਰਨ ਦੇ ਲਈ ਵੀ ਜ਼ਰੂਰ ਸੋਚਣਾ ਚਾਹੀਦਾ ਹੈ। ਤਾਂ ਇਸ ਖੁਸ਼ੀ ਦੇ ਮੌਕੇ ਤੇ ਜਿੱਦਾਂ ਅਸੀਂ ਵੀ ਆਪਣੇ ਜਨਮਦਿਨ ਤੇ, ਮੈਂ ਵੀ ਆਪਣੇ ਜਨਮਦਿਨ ਤੇ ਰੁੱਖ ਲਗਾਇਆ ਹੈ, ਤਾਂ ਸਾਰਿਆਂ ਨੂੰ ਇਹੀ ਚਾਹੀਦਾ ਹੈ ਕਿ ਪਰਿਆਵਰਨ ਨੂੰ ਵੀ ਮੁੱਖ ਰੱਖਦਿਆਂ ਹੋਇਆਂ ਤਾਂ ਇੱਕ ਰੁੱਖ ਜ਼ਰੂਰ ਲਗਾਉਣਾ ਚਾਹੀਦਾ ਹੈ, ਤਾਂ ਜੋ ਅਸੀਂ ਆਉਣ ਵਾਲੀ ਪੀੜ੍ਹੀ ਨੂੰ ਵਧੀਆ ਜਿਹੜਾ ਵਾਤਾਵਰਨ ਦੇ ਸਕੀਏ। ਤੇ ਨਾਲ ਹੀ ਰੁੱਖ ਉਸ ਜਗ੍ਹਾ ਤੇ ਲਗਾਉਣਾ ਚਾਹੀਦਾ ਜਿਸ ਜਗ੍ਹਾ ਤੇ ਰੁੱਖ ਦੀ ਸੇਫਟੀ ਹੋ ਸਕੇ, ਰੁੱਖ ਵੱਧ ਫੁੱਲ ਸਕੇ, ਕਿਉਂਕਿ ਭੇਡ ਚਾਲ ਨਾ ਹੋਵੇ, ਐਵੇਂ ਰੁੱਖ ਲਗਾਈ ਜਾਈਏ, ਬਾਅਦ ਚੋਂ ਦੇਖਭਾਲ ਨਾ ਹੋਵੇ, ਤਾਂ ਉਸ ਦਾ ਵੀ ਕੋਈ ਫਾਇਦਾ ਨਹੀਂ। ਤਾਂ ਰੁੱਖ ਲਗਾਓ ਤੁਸੀਂ ਉਸ ਜਗ੍ਹਾ ਤੇ ਜਿਸ ਜਗ੍ਹਾ ਤੇ ਇਹਦੀ ਦੇਖਭਾਲ ਸਹੀ ਢੰਗ ਨਾਲ ਹੋ ਸਕੇ।
ਜੇਕਰ ਅਸੀਂ ਲਾਲ ਟੈਂਕੀ।
ਧੰਨਵਾਦ।